ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਗੁੱਡੀ ਤੇ ਭੈਣ ਦੇ ਆਏ ਹੋਏ ਨੇ ਬੈਂਡ ਤੇ ਮੁੰਡਾ ਚਾਹੀਦਾ ਆਪਾਂ ਨੂੰ ਪੈਸੇ ਲਾਉਣ ਵਾਲਾ ਤੇ ਅੱਧੇ ਪੈਸੇ ਲਾਉਣ ਵਾਲਾ ਹੀ ਚਾਹੀਦਾ, ਅੱਧੇ ਪੈਸੇ ਉਹਨਾਂ ਨੇ ਆਪ ਹੀ ਲਾ ਲੈਣੇ ਨੇ। ਜੇ ਕੋਈ ਇਹੋ ਜਿਹਾ ਮੁੰਡਾ ਹੈਗਾ, ਭੈਣ ਦੀ ਉਮਰ ਸਾਰੀ 23 ਸਾਲ ਹੈ ਤੇ ਮੁੰਡਾ 26-27 ਸਾਲ ਦਾ ਹੋਵੇ ਚੱਲ ਜੂਗਾ, ਹੋਵੇ ਮਜ਼੍ਹਬੀਆਂ ਦਾ ਹੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅਮਰੀਕਾ ਦੇ ਵਿੱਚ ਸਿਟੀਜ਼ਨ ਮੁੰਡਾ ਤੇ ਮੁੰਡਾ ਹੈਗਾ 90 ਦਾ ਬੋਰਨ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ BSc nursing ਤੇ ਕੁੜੀ ਮੁੰਡੇ ਤੋਂ 1-2 ਸਾਲ ਛੋਟੀ ਵੀ ਹੋਵੇ, ਜ਼ਿਆਦਾ ਛੋਟੀ ਵੀ ਨਾ ਹੋਵੇ ਤੇ ਵੱਡੀ ਤਾਂ ਜਮਾਂ ਹੀ ਨਾ ਹੋਵੇ। ਤੇ ਮੁੰਡੇ ਦਾ ਏਰੀਆ ਹੈਗਾ ਇੱਧਰ ਸੰਗਰੂਰ ਤੇ ਆਪਾਂ ਨੂੰ ਇੱਧਰਲੀ ਸਾਈਡ ਹੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ 96 ਬੋਰਨ ਤੇ ਆਪਾਂ ਨੂੰ ਚਾਹੀਦਾ ਜੱਟਾਂ ਦਾ ਮੁੰਡਾ 10-12 ਕਿੱਲਿਆਂ ਦੇ ਵਿੱਚ ਇੱਧਰਲਾ ਹੀ। ਤੇ ਜੇ ਆਪਣੇ ਕੋਲੇ ਕਿਸੇ ਕੋਲੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੈਗਾ, 20 ਤੋਂ 25 ਲੱਖ ਰੁਪਈਆ ਭੈਣ ਹੋਰੀਂ ਵਿਆਹ ਤੇ ਲਾ ਦੇਣਗੇ ਤੇ ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ ਤੇ ਮੁੰਡਾ ਜੱਟਾਂ ਦਾ ਹੀ ਹੋਵੇ ਜੀ, ਕੁੜੀ ਤੋਂ 1-2 ਸਾਲ ਵੱਡਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਉਸ ਦਾ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਰਮਦਾਸੀਆਂ ਦੀ ਕੁੜੀ, ਉਮਰ ਹੈਗੀ ਆ 29 ਸਾਲ ਤੇ ਭੈਣ ਨੂੰ ਮੁੰਡਾ ਕੈਨੇਡਾ ਦਾ PR ਚਾਹੀਦਾ ਤੇ ਵਧੀਆ ਤਕੜੇ ਘਰੋਂ ਆ ਭੈਣ, 30-35 ਲੱਖ ਰੁਪਈਆ ਲਾ ਦੇਣਗੇ ਵਿਆਹ ਦੇ ਉੱਤੇ। ਤੇ ਆਪਾਂ ਨੂੰ ਮੁੰਡਾ ਰਮਦਾਸੀ ਸਿੱਖਾਂ ਦਾ ਹੀ ਚਾਹੀਦਾ ਜੀ, ਵਧੀਆ ਤਕੜੇ ਘਰੋਂ ਆ ਭੈਣ। ਤੇ ਇੱਧਰ ਹੋ ਜਾ ਪੁੱਤ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਨਾ ਬੇਟਾ ਕਾਕੂ, ਨਾ ਐ ਨਾ ਕਰਿਆ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੈਨੇਡਾ ਦੀ PR ਕੁੜੀ ਆਈ ਹੈ ਇੱਧਰ ਬਰਨਾਲੇ ਏਰੀਏ ਤੋਂ। ਆਪਾਂ ਨੂੰ 20 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਹੈ, 15, 18, 20, ਯਾਨੀ 15 ਤੋਂ ਘੱਟ ਹੋਵੇ ਨਾ, 20 ਹੋਵੇ ਤਾਂ ਬਾਹਲਾ ਹੀ ਵਧੀਆ ਹੈ। ਆਪਾਂ ਭਾਲਦੇ ਹਾਂ ਸਿੱਧਾ ਕੇਸ, ਕੁੜੀ ਕੈਨੇਡਾ ਦੀ PR ਆ, ਵਿਆਹ ਇਹਨਾਂ ਨੇ ਵਧੀਆ ਕਰਨਾ, ਆਪਦੇ ਕੋਲੇ 25 ਕਿੱਲੇ ਜ਼ਮੀਨ ਆ ਇਹਨਾਂ ਕੋਲੇ ਤੇ ਕੋਈ ਕੁੜੀ ਦੀ ਮੰਗ ਡਿਮਾਂਡ ਨਹੀਂ, ਵਿਆਹ ਪੂਰਾ ਟੌਪ ਦਾ ਕਰਨਗੇ ਤੇ 20 ਕਿੱਲਿਆਂ ਵਾਲਾ ਮੁੰਡਾ ਚਾਹੀਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਜ਼੍ਹਬੀ ਸਿੰਘਾਂ ਦਾ ਮੁੰਡਾ, JE ਹੈ ਜੀ ਬਿਜਲੀ ਮਹਿਕਮੇ ਦੇ ਵਿੱਚ, 91 ਦਾ ਜਨਮ ਹੈ ਵੀਰ ਦਾ, 35,500 ਰੁਪਈਆ ਤਨਖਾਹ ਹੈ ਵੀਰ ਦੀ। ਤੇ ਆਪਾਂ ਨੂੰ ਕੁੜੀ ਮਜ਼੍ਹਬੀ ਸਿੰਘਾਂ ਦੀ ਮਤਲਬ ਕੋਈ ਜੌਬ ਕਰਦੀ ਹੋਵੇ ਕੁੜੀ, ਪ੍ਰਾਈਵੇਟ ਹੋਵੇ ਚਾਹੇ ਸਰਕਾਰੂ ਹੋਵੇ, ਬਸ ਵਧੀਆ ਘਰੋਂ ਜੌਬ ਕਰਦੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਦੀ ਪੀਆਰ ਕੁੜੀ ਤੇ ਖੰਨੇ ਏਰੀਏ ਤੋਂ ਹੈ ਜੀ, ਅਮਲੋਹ ਏਰੀਏ ਤੋਂ, ਖੰਨੇ ਏਰੀਏ ਤੋਂ ਹੈ। ਤੇ ਇਹ ਵੀਡੀਓ ਨੂੰ ਧਿਆਨ ਨਾਲ ਸੁਣ ਲਓ। 7-8 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ ਜੱਟਾਂ ਦਾ, ਗੁਰਸਿੱਖ ਮੁੰਡਾ ਹੋਵੇ ਤੇ ਮਤਲਬ ਬੋਦੀਆਂ ਵਾਲਾ ਨਾ ਹੋਵੇ, ਗੁਰਸਿੱਖ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਸਰੀ ਕੈਨੇਡਾ ਦੇ ਵਿੱਚੋਂ ਕੁੜੀ ਆਈ ਹੈ ਜੀ। ਭੈਣ ਦੀ ਉਮਰ ਹੈਗੀ ਆ 29 ਸਾਲ, 2 ਸਾਲ ਦੀ ਲਵੇ ਗੁੱਡੀ ਹੈ। ਭੈਣ ਵਿਧਵਾ ਹੋਈ ਹੋਈ ਹੈ ਜੀ, ਕੈਨੇਡਾ ਦੀ ਪੀਆਰ ਹੈ। ਮੁੰਡਾ ਚਾਹੀਦਾ 7-8 ਕਿੱਲਿਆਂ ਦੇ ਵਿੱਚ, ਉਹ ਵੀ ਆਪਾਂ ਨੂੰ ਸਿੱਧਾ ਮਿਲ ਜਾਵੇ ਤਾਂ ਬਾਹਲਾ ਵਧੀਆ। ਤੇ ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਜੇ ਕੋਈ ਭੈਣ ਨੂੰ ਸਮੇਤ ਕੁੜੀ ਅਪਣਾਉਣਾ ਚਾਹੁੰਦਾ। ਭੈਣ ਕੈਨੇਡਾ ਦੀ ਪੀਆਰ ਹੈ, ਭੈਣ ਇੱਧਰ ਆਈ ਹੋਈ ਹੈ, ਤਾਂ ਆਪਾਂ ਮੀਟਿੰਗ ਕਰਾ ਦਾਂਗੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, 92 ਬੋਰਨ ਹੈ ਭੈਣ ਤੇ ਕੁੜੀ ਹੈਗੀ ਆ ਫੌਜੀ ਤੇ ਆਪਾਂ ਨੂੰ ਮੁੰਡਾ ਵੀ ਫੌਜੀ ਹੀ ਚਾਹੀਦਾ। ਜਾਂ ਤਾਂ ਕੋਈ ਮੁੰਡਾ ਮੁਲਾਜ਼ਮ ਲੱਗਿਆ ਹੋਵੇ ਜਾਂ ਮੁੰਡਾ ਫੌਜੀ ਹੀ ਹੋਵੇ ਤੇ ਮੁੰਡਾ ਕੁੜੀ ਨਾਲੋਂ 1-2 ਸਾਲ ਵੱਡਾ ਹੋਵੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ, 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, ਬੀਏ ਐਮਏ ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ ਬੀਏ ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ, 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਆਈ ਹੈ ਜੀ ਰੋੜੇ ਖੱਤਰੀਆਂ ਦੀ ਕੁੜੀ, ਕੈਨੇਡਾ ਪੀਆਰ ਤੇ ਆਪਾਂ ਨੂੰ ਮੁੰਡਾ ਵੀ ਰੋੜੇ ਖੱਤਰੀਆਂ ਦਾ ਹੀ ਚਾਹੀਦਾ ਜੀ। ਭੈਣ ਹੁਣੀ ਵਧੀਆ ਵਿਆਹ ਕਰਨਗੇ, ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਵਧੀਆ ਤਕੜੇ ਘਰੋਂ ਆ ਭੈਣ, ਘੱਟੋ ਘੱਟ 30 ਤੋਂ 40 ਲੱਖ ਰੁਪਈਆ ਵਿਆਹ ਤੇ ਲਾਉਣਾ ਹੈ ਤੇ ਆਪਾਂ ਨੂੰ ਮੁੰਡਾ ਖੱਤਰੀਆਂ ਦਾ ਚਾਹੀਦਾ, 26-27 ਕੁ ਸਾਲਾਂ ਦਾ। ਵੀਡੀਓ ਨੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਫਿਰੋਜ਼ਪੁਰ ਏਰੀਏ ਤੋਂ ਮੁੰਡਾ ਤੇ ਆਪਾਂ ਨੂੰ ਚਾਹੀਦੀ ਹੈ ਆਸਟ੍ਰੇਲੀਆ ਦੇ, ਜਿਹੜੀ ਕੁੜੀ ਦੇ ਬੈਂਡ ਆਏ ਹੋਣ, ਉਹ ਕੁੜੀ ਚਾਹੀਦੀ ਹੈ ਆਪਾਂ ਨੂੰ ਆਸਟ੍ਰੇਲੀਆ ਦਾ। ਮਤਲਬ ਵੀਰ ਦੀ ਸਾਰੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਹੈ, ਵੀਰ ਇੱਧਰ ਹੀ ਹੈ। 8 ਕਿੱਲੇ ਪੈਲੀ ਹੈ, ਵਧੀਆ ਘਰੋਂ ਹੈ ਵੀਰ ਤੇ ਆਪਦੀਆਂ ਦੁਕਾਨਾਂ, ਪਲਾਟ ਵਗੈਰਾ ਵੀ ਆਪਦੇ ਨੇ। ਤੇ ਜੇ ਕੋਈ ਭੈਣ ਦੀ ਆਈਲੈਟਸ ਕਰੀ ਹੋਈ ਹੈ, ਆਸਟ੍ਰੇਲੀਆ ਦੀ ਫਾਈਲ ਲਾਉਣਾ ਚਾਹੁੰਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਕੁੜੀ ਮਲੇਰਕੋਟਲੇ ਏਰੀਏ ਦੇ ਵਿੱਚੋਂ ਤੇ ਵਧੀਆ ਭੈਣ ਪੂਰੇ ਤਕੜੇ ਘਰੋਂ ਹੈ ਤੇ ਵਧੀਆ ਉਹਨਾਂ ਨੇ ਵਿਆਹ ਕਰਨਾ, 12 ਤੋਂ 15 ਕਿੱਲੇ ਜ਼ਮੀਨ ਦੇ ਭਾਲਦੇ ਨੇ, ਵਧੀਆ ਤਕੜਾ ਵਿਆਹ ਕਰਨਗੇ ਜੀ। ਭੈਣ ਦੀ ਉਮਰ ਹੈਗੀ ਹੈ 30 ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਆਪਾਂ ਨੂੰ ਇੱਧਰ ਅਹਿਮਦਗੜ੍ਹ ਮੰਡੀ ਤੱਕ ਆ ਜਾਣਗੇ, ਉੱਧਰ ਸੰਗਰੂਰ ਤੱਕ ਚਲੇ ਜਾਣਗੇ ਤੇ ਪਟਿਆਲੇ ਤੱਕ ਚਲੇ ਜਾਣਗੇ। ਧੰਨਵਾਦ।